ਠੀਕ ਹੈ ਜੀ ਸਾਰਿਆਂ ਨੂੰ।
ਕਿੱਦਾਂ ਪੰਚ ਬਾਈ?
ਠੀਕ ਹੈ।
ਲਓ ਜੀ ਬਾਈ, ਅੱਜ ਆਪਾਂ ਨੀਰਾ ਲੱਗੇ ਫੇਰ ਛਾਣਨ ਇਕੱਠਾ ਸਟਾਕ
ਸਟਾਕ ਇਕੱਠਾ
ਤੇ ਮੁੱਕ ਗਿਆ ਤਾਂ ਹੁਣ ਨੀਰਾ ਇੱਧਰ ਤਾਂ ਉਹ ਛਾਣ ਕੇ ਹੁਣ ਰੱਖਣ ਲੱਗੇ ਆ।
ਛਾਣ ਕੇ ਰੱਖ ਦਈਏ।
ਤੇ ਪਾਉਣਾ ਸੌਖਾ। ਤੇ ਮੈਂ ਵੀ ਬਾਈ ਦਸ ਗਿਆਰਾਂ ਦਿਨਾਂ ਬਾਅਦ ਮੋੜੀ ਹੈਗੇ ਆ, ਤਾਂ ਕਰਕੇ ਫਿਰ ਪਿੱਛੇ ਨੀਰਾ ਮੁੱਕਿਆ ਹੋਇਆ ਤਾਂ ਹੁਣ ਇਹ ਹੱਥਾਂ ਨਾਲ ਛਾਣ ਛਾਣ ਕੇ ਪਾਈ ਜਾਂਦੇ ਤੇ ਤਾਂ ਫਿਰ ਅੱਜ ਹੁਣ ਮੈਂ ਫੇਰ ਲਿਆਇਆ ਝਰਨਾ, ਹੁਣ ਇਕੱਠਾ ਛਾਣ ਦੇਣਾ ਅੱਜ ਫੇਰ। ਘੱਟੋ ਘੱਟ ਵੀਹ ਪੱਚੀ ਦਿਨ ਲੰਘੇ ਤੇ ਨਾ ਆਪਣੇ ਉਹਦੇ ਨਾਲ ਇਕੱਠਾ ਛਾਣੇ ਦਾ ਫਾਇਦਾ ਹੀ ਆ।
ਹੂੰ ਮਹੀਨਾ ਹੀ ਕੱਢਦਾ ਤਾਂ ਅਸੀਂ ਕੱਢ ਕੇ ਮਹੀਨਾ ਹੀ ਕੱਢਦਾ ਆਪਣੇ ਵਾਲੇ ਦਾ ਜਿਹੜਾ ਅਸੀਂ ਖਾਣਾ ਸਾਰੇ ਤੇ
ਹਾਂ ਹਾਂ,
ਅੱਧਾ ਦਾ ਟਾਈਮ ਵਿੱਚ ਜਾਂਦਾ ਅੱਧਾ ਅੱਧਾ ਦੇਖ ਨਾੜਾ ਕਿਵੇਂ ਚਲਾਈ ਫਿਰਦਾ।
ਤੇ ਅੱਧੇ ਨਾਲ ਹੀ ਬਈ ਮਾੜੇ ਹੋ ਗਏ ਤੇ ਪਿੱਛੇ ਤੇ ਹੁਣ ਹੈ ਨਹੀਂ ਤਾਂ ਮੈਂ ਪਿੰਡ ਦਾਣਾ ਵੀ ਨਹੀਂ ਲਿਆ ਹੋਇਆ ਤਾਂ ਜਾ ਕੇ ਤੇ ਕੱਲ ਆ ਕੇ ਨਲਾਏ ਨਲੋਏ ਹੈਂ।
ਜਿਵੇਂ ਇਹਨੂੰ ਬੋਲ ਇਹ ਤਾਂ ਐਂ ਕਰਦਾ ਜਿਵੇਂ ਇਹਨੂੰ ਬੋਲ ਕੁੱਟਿਆ ਤੇਰੇ ਸਾਹਮਣੇ ਤਾਂ ਬਈ ਹੈ ਇੱਕ ਨਾ ਕਰਦਾ ਤੇਰੇ ਸਾਹਮਣੇ ਜੇ ਤੂੰ ਆਇਆ ਹੋਣਾ ਵੀ ਉਹਨਾਂ ਨੇ ਬੋਲ ਕੁੱਟਿਆ ਮੈਨੂੰ ਇੱਕ ਨੂੰ ਕਰਦਾ ਤੇ ਇਹ
ਦੇਖ ਕੇ ਦੇਖ ਕੇ ਬਸ ਬਸ ਪਹਿਲਾਂ ਆਹ ਭਰ ਲਾ, ਆਹ ਭਰ ਲਾ ਪਹਿਲਾਂ, ਰਹਿਣ ਦੇ ਉੱਪਰ ਤੇ ਉਹ ਗਿਰ ਜਾਣਾ। ਉਹਦਾ ਵੀ ਟੋਕਾ ਕਰਦੇ ਅੱਜ ਛੋਲਿਆਂ ਵਾਲੇ ਦਾ। ਤੇ ਰਾਤ ਫਿਰ ਆਉਂਦੀ ਸਾਰੇ ਪਹਿਲਾਂ ਬਈ ਦਾਣਾ ਦੂਣਾ ਲੈ ਕੇ ਆਏ, ਨਲਾ ਕੇ ਪਹਿਲਾਂ ਛਾਦੇ ਨੂੰ ਗਿਆ ਫਿਰ ਮੈਂ।
ਬਈ ਉਹ ਨੀ ਕਿਹੜੀ ਫੀਡ ਆ ਜਿਹੜੀ ਤੁਸੀਂ ਰੱਖੀ ਆ,
ਉਹ ਵੀ ਦੱਸਦੇ ਆਪਾਂ, ਗਰਮੀਆਂ ਵਾਸਤੇ ਆ ਉਹ ਨਵੀਂ ਤਿਆਰ ਆਈ ਤੀ ਫੀਡ ਉਹ।
ਨਵੀਂ ਤਿਆਰ ਕਰੀ ਆ
ਹਾਂ ਹੋ
ਤੇ ਤੁਸੀਂ ਇੱਕ ਥੱਲੇ ਚੱਕ ਲਏ ਹਾਂ
ਉਹਦੀ ਪੈਣੀ ਉਹ ਥੋੜੀ ਜੀ ਆ,
ਬੋਲਾ ਇੱਕ ਬੋਲੀ
ਇੱਕ ਕੌਲਾ ਪੈਣਾ ਦਿਨ ਦਿਨ ਦਾ ਕੌਲਾ ਪੈਣਾ। ਪੰਚ ਨਾਲ ਹੀ ਵੀ ਬਰਾਗੇ ਪਏ ਤੇ ਮੈਨੂੰ ਜੀ ਨਹੀਂ ਲੱਗਦਾ ਤੇ ਇਹਦਾ ਵੀ।
ਸਾਰਾ ਸਾਰਾ ਮੋਟਰ ਪਰੇ ਕੱਢਿਆ ਦੋ ਮਹੀਨੇ।
ਜੀਰੀ ਜੀ ਜੀਰੀ ਠੀਕ ਆ ਤੇਰੀ?
ਹੂੰ ਰੇ ਪਾਣਾ ਅੱਜ ਉਹਦੇ ਵਿੱਚ ਪਾਣੀ ਛੱਡਿਆ ਪਿਆ।
ਆਹੋ ਪਾ ਦੋ ਪਾ ਦੋ। ਹੁਣ ਛੱਡਿਆ, ਚੱਲਦੀ ਮੋਟਰ? ਠੀਕ ਆ।
ਮੈਂ ਸਾਜਰੇ ਤਾਂ ਜੀ ਰਾਤ ਆ ਬਾਈ ਛੁੱਟੀ ਕਰਕੇ ਵੀ ਸਾਜਰੇ ਭਰ ਜੂਗਾ।
ਆਹੋ, ਨਾਲੇ ਸਵੇਰੇ ਤਾਂ ਊਂ ਪਾਣੀ ਜ਼ਿਆਦਾ ਹੋ ਜਾਂਦਾ, ਰਾਤ ਵੀ ਭਰਿਆ ਹੀ ਤਾਂ।
ਹੂੰ
ਪੀਤਾ ਵੀ ਤਾਂ ਪਾਣੀ ਰਾਤ ਵਾਲਾ ਖਾਲੀ।
ਹੂੰ ਹੂੰ ਪਤਲਾ ਪਤਲਾ ਗਿੱਲਾ ਤਾਂ ਹੈਗਾ ਤਾਂ ਮਤਲਬ ਛੇਤੀ ਭਰ ਗਿਆ। ਦੋ ਮੈਂ ਇੱਕ ਦੋ ਗੇਰੇ ਤੇ ਭਰ ਕੇ ਆਇਆ ਤਾ ਉੱਥੇ
ਚੱਲ ਵਧੀਆ। ਐਂ ਇੱਕ ਵਾਰੀ ਚੰਗੀ ਤਰ੍ਹਾਂ ਤਸੱਲੀਆਂ ਕਰਾ ਦਿਓ ਪਾਣੀ ਦੀਆਂ ਉਹਦੇ 'ਚ, ਫਿਰ ਸੂਤ ਆਉਣਾ।
ਵੀ ਫੁੱਲ ਭਰਦੀ ਇਹ।
ਹਾਂ, ਪਹਿਲਾਂ ਉਹ ਸਾਈਡ ਆਪਾਂ ਨੇ ਫੁੱਲ ਕਰ ਲੈਣੀ, ਫਿਰ ਇੱਧਰ ਹਿਲਾ ਲਾਂਗੇ।
ਹੂੰ ਮੈਂ ਤਾਂ ਇਕੱਲਾ ਹੀ ਨੀਰਾ ਛਾਣੀ ਜਾਂਦਾ ਰਾਤ ਨੂੰ, ਅੱਧੇ ਘਰ ਦੇ ਕੰਮ ਕਰੀ ਜਾਂਦੇ, ਮੈਂ ਹੌਲੀ ਹੌਲੀ ਛਾਣੀ ਜਾਣਾ।
ਹੈਂ
ਹੋਰ ਅੱਧੇ ਘੰਟੇ ਮੈਂ ਦੱਸਾਂ ਕਿੰਨੇ ਅੰਨਾ ਛਾਣ ਦਿੰਦਾ ਅੱਧੇ ਘੰਟੇ ਵਿੱਚ ਛਾਣ ਕੇ।
ਸੌਖ ਹੈ, ਔਖਾ ਤਾਂ ਉਹਦਾ।
ਫਿਰ ਬਈ ਮੈਂ ਕਿਹਾ ਚੱਲ ਫਿਰ ਅੱਗੇ ਦੋ ਦਿਨ ਤਾਂ ਕੱਢੂੰਗਾ ਹੀ।
ਹਾਂ,
ਤੇ ਦੋ ਦਿਨ ਕਢਾ ਕੇ ਉਹਦੇ ਫੇਰ ਛਾਣ ਦਿੰਦਾ ਤੈਨੂੰ ਆ ਕੇ।
ਪੰਚ ਨੇ ਬਈ ਪਿੱਛੇ ਦੇ ਸਾਂਭ ਲਏ ਤੇ ਹੀਰੇ ਨੇ
ਨੀਰਾ ਨੀ ਟੁੱਟਣ ਦਿੱਤਾ ਉਹਨਾਂ ਨੇ, ਬਾਕੀ ਹੋਰ ਤਾਂ ਗੱਲਾਂ ਦੀ ਗੱਲਾਂ ਬਈ।
ਨਾ ਪਾਣੀ ਮੁੱਕਣ ਦਿੱਤਾ। ਫੀਡ ਬਿਨਾਂ ਬਾਈ ਲੱਸੇ ਹੋ ਗਏ ਘੋੜੇ। ਫੀਡ ਮੇਰੇ ਤੇ ਲਿਆ ਨਹੀਂ ਹੋਈ, ਮੇਰਾ ਟਾਈਮ ਨਹੀਂ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਣਾ ਤਾਂ ਉੱਥੇ ਤੇ। ਸਹੀ ਹੁਣ ਲੈ ਕੇ ਆਏ ਆ। ਤੇ ਜਿੱਦਾਂ ਪੰਚ ਨੇ ਕੰਮ ਕਰਿਆ, ਸੱਟਾਂ ਤਾਂ ਲੋਟ ਹੋ ਗਈਆਂ ਮੇਰੀਆਂ, ਮੋਢਾ ਨਹੀਂ ਲੋਟ ਆਉਂਦਾ, ਮੋਢੇ ਦਾ ਮਾਸ ਫਟਿਆ ਹੋਇਆ, ਅੱਜ ਐਕਸਰਾ ਕਰਾ ਕੇ ਆਉਣਾ।
ਮੋਢੇ ਰੱਖ ਲਾ, ਮੋਢੇ ਰੱਖ ਲਾ।
ਹੈਂ, ਹੋਰ ਕਰਾਉਣਾ ਪੈਣਾ ਹੁਣ, ਤੇਰੇ ਕੰਮੇ ਆ ਇਹ ਪੁੱਠੇ। ਹੁਣ ਬਾਕੀ ਬਾਈ ਵਿਹਲੇ ਹੋ ਗਏ ਆਪਾਂ ਤੇ ਹੁਣ ਡੇਲੀ ਬਲੌਗ ਆਏ ਕਰਨਗੇ। ਕਿਤੇ ਹੀ ਆ ਵਿੱਚੋਂ ਨਾਗਾ ਪੈ ਗਿਆ ਨਹੀਂ ਡੇਲੀ, ਹੁਣ ਅਲੱਗ ਅਲੱਗ ਬਲੌਗ।
ਇੱਕ ਦਿਨ ਲੰਘ ਗਏ ਵਿੱਚ ਨੂੰ ਨਾਗਾ ਪੈ ਗਿਆ, ਠੰਡ ਰੋਟੀ ਕਰੀ ਸੀ
ਹਾਂ
ਹਨਾ ਬਈ।
ਹਾਂ, ਉਹਦੇ ਹੀਰਾ ਲੱਗ ਗਿਆ ਦਰਵਾਜ਼ੇ ਬੰਨਣ। ਉਹਨੂੰ ਤਾਂ ਨਹੀਂ ਪਾਇਆ,
ਨਾ ਆਇਆ ਵੀ ਨਹੀਂ ਇਹਨੂੰ ਹਲੇ ਫੇਰ ਖਾਂਦਾ ਤਾਂ ਗੱਲਾਂ ਗੱਲਾਂ
ਉਹਨੂੰ ਦਾਣਾ ਖਾਧਾ ਉਹਨੇ ਤਾਂ, ਨੀਰਾ ਨਹੀਂ ਤਾਂ ਉਹਨੂੰ ਪਾਇਆ।
ਤਾਂ ਹੀ ਕਰਦਾ ਸੀ।
ਲੈ ਪਾਇਆ ਹੀ ਹੈ ਫਿਰ ਹੁਣ ਆਪ ਭਰ ਕੇ ਨਾ ਆ ਪਾ ਦੇ ਇਹਦੇ ਵਿੱਚ, ਫਿਰ ਜਾ ਪਾਇਆ
ਹੂੰ ਇਹਦਾ ਫਾਇਦਾ ਬਹੁਤ ਆ ਵੀ ਛਾਨਣੇ ਦਾ, ਹੋਰ ਦੋ ਕਿੱਲੋ ਦੀ ਗੱਲਾਂ।
ਬਣਵਾ ਲੈਣਾ ਆਪਾਂ ਨੇ, ਹੁਣ ਬਣਵਾਉਂਦੇ ਆ ਇਹਨੂੰ।
ਹੂੰ ਦੇਖੋ ਬਈ ਕਿੰਨਾ ਗੰਦ ਕੱਢਤਾ ਨੇ।
ਆ ਦੇਖੋ ਇੱਕਣਾ ਮਿੱਟੀ ਨਿਕਲਦੀ ਆ।
ਮੈਂ ਪਾ ਕੇ ਆਇਆ ਇਹਨੂੰ ਬਈ, ਹੀਰੇ ਨੂੰ ਪਾਇਆ ਨਾ। ਮੈਂ ਤੇ ਹੀਰਿਆ ਤੈਨੂੰ ਤਾਜ਼ਾ ਨੀਰਾ
ਹੂੰ
ਹੁਣ ਨੀ ਟੁੱਟਣਾ ਤਾਂ ਹੁੰਦਾ, ਤਸਲੇ ਦਾ ਤਸਲਾ ਜਾਊ।
ਹੂੰ ਚੱਲ ਗੱਡੀ ਵੀ ਧਵਾ ਕੇ ਲਿਆਉਣੀ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ।
ਉਹਦਾ ਘਰ ਉਦੋਂ ਮੈਂ ਇੱਕ ਦਿਨ ਇਹਨੇ ਸਾਫ਼ ਕਰਨ ਲੱਗਾ, ਇਹਨੇ ਲੱਤਾਂ ਨੀ ਚਕਾਈਆਂ।
ਹੂੰ
ਹੁਣ ਉਹਨੇ ਨੀਰਾ ਪਾਇਆ ਨੀ, ਉਹਨੂੰ ਭੁੱਲ ਗਿਆ ਵੀ ਨੀਰਾ ਨੀ ਪਾਇਆ, ਉਹਦੇ ਕਰਕੇ ਕਰਦਾ।
ਹੂੰ
ਚੱਲ ਵੀ ਜਿਹੜਾ
ਹੀਰਾ ਵੀ ਲੱਸਾ ਹੋ ਗਿਆ ਤਾਂ ਕੋਈ ਨਾ ਪੁੱਤ, ਤੂੰ ਤਾਂ ਜਦੇ ਗੋਲ ਕਰ ਦੇਣਾ ਤੈਨੂੰ ਹੁਣ।
ਇਹਦਾ ਜਦੀ ਹੋ ਜਾਂਦਾ।
ਆਹ ਲਿਆਂਦੀ ਬਾਈ ਫੀਡ, ਆਹ ਪਲੈਟੀਨਮ ਸੈਵਨ ਨੂੰ ਪੈਣੀ ਓ ਆ, ਆਹ ਡਾਇਮੰਡ ਹੈਦਾਂ ਜੋਗੀ ਆ। ਆਹ ਇਹ ਕੂਲ ਮਿਕਸ ਆ, ਇਹ ਬਹੁਤ ਤਰ੍ਹਾਂ ਦੇ ਤੱਤ ਆ, ਇਹ ਗਰਮੀ ਦੇ ਬਚਾਅ ਰੱਖਦੀ ਆ।
ਇਹ ਕੂਲ ਵਾਲੀ ਇਹ
ਹਾਂ, ਠੰਡਾ ਰੱਖਦੀ ਠੰਡਾ। ਇਹ 'ਚ ਬਹੁਤ ਜੜੀਆਂ ਬੂਟੀਆਂ ਪਾਈਆਂ ਹੋਈਆਂ ਇਹਦੇ 'ਚ, ਉਹਦੇ ਕਹੇ ਜਿਹੇ ਪੱਤੇ ਪੁੱਤੇ ਜਿਹੇ ਪਾਏ ਵੇ। ਲੈ
ਹਾਂ ਦੱਸ
ਦੇਖੀ ਖੁਸ਼ਬੂ ਇਹਦੀ ਵਿੱਚ ਨੂੰ ਵੀ ਆਉਂਦੀ ਹੈ।
ਇਹ ਤਾਂ ਹਾਂ ਕਿੰਨਾ ਜੀ ਕਰਦਾ ਆਪੇ ਖਾ ਲੈਣਾ ਬੰਦਾ।
ਹੈਂ, ਖਾ ਲਾ ਤੇ ਗਰਮੀ ਚੱਕ ਹੋ ਜੂ।
ਅੱਜ ਕਿੰਨੇ ਤਰ੍ਹਾਂ ਦੇ ਬਾਈ ਤੱਤ ਪਏ ਪਏ ਆ, ਸਾਰੇ ਲਿਖਿਆ ਪਿਆ ਉੱਪਰ।
ਐ ਤਾਂ ਬਾਤ ਹੈ ਮੈਂ ਸਿਆਦ ਤੇ ਉਹਦੇ ਕਿਹਦੀ ਹੈ ਹੀਰੇ ਦੀ।
ਇਹ ਪੈਣੀ ਆ ਸਿਆਦੇ ਆ ਸਾਹਿਬਾਂ ਨੂੰ ਇੱਕ ਗੱਲ ਆ ਦੁਪਹਿਰ ਨੂੰ ਬਸ।
ਦੋਨਾਂ ਨੂੰ ਇੱਕ ਕੋਲਾ ਦੂਆ ਪਾ ਦੂੰਗਾ, ਇੱਕ ਕੋਲੇ ਜਿਹੜਾ ਛੋਟਾ ਹੁੰਦਾ ਕਿ ਆਹੀ ਆਹੀ ਠੀਕ ਹੈ।
ਹਾਂ ਆ ਨਹੀਂ ਨਹੀਂ ਉਹ ਪਾਉਣਾ ਦੁਪਹਿਰ ਨੂੰ ਪਾਉਣਾ ਪਰ ਇਹ ਠੀਕ ਆ।
ਇੱਕ ਇੱਕ ਆ ਸੈਵਨ ਸਵੇਰ ਨੂੰ, ਉਹ ਸਿਆਦੇ ਨੂੰ ਸਵੇਰ ਨੂੰ
ਹੂੰ ਸਾਹਿਬਾਂ ਨੂੰ ਉਹ ਆ ਨੀਲੀ, ਇਹ ਡਾਇਮੰਡ ਆ,
ਕਿ ਇਹ। ਅੱਛਾ,
ਡਾਇਮੰਡ ਮਾਡਲ ਆ ਇਸਕਾ।
ਫੀਡ ਤਾਂ ਅਸੀਂ ਭੁੱਲੇ ਗਏ ਤੇ ਹੁਣ ਫੀਡ ਆਈ ਨਹੀਂ, ਆਈਏ ਬਹੁਤ ਦਿਨ ਬਾਅਦ।
ਫੀਡ ਲਿਆਈ ਨਹੀਂ ਹੋਈ ਤੀ ਬਾਈ, ਮਹੀਨਾ ਡੇਢ ਮਹੀਨਾ ਹੋ ਚੱਲਿਆ ਮੈਨੂੰ ਲੱਗਦੀ।
ਹੂੰ ਉਹ ਸਹਿਬਾ ਨੂੰ ਆ ਸਿਆਦੇ ਤੇ ਹੀਰੇ, ਆ ਸਿਆਦੇ ਤੇ ਹੀਰੇ ਨੂੰ, ਆਹ ਫਿਰ ਸਹਿਬਾ ਤੇ ਸਿਆਦੇ ਨੂੰ, ਉਹ ਸਹਿਬਾ ਨੂੰ ਪਾਉਣਾ।
ਡੇਢ ਮਹੀਨੇ ਦਾ ਇੰਨਾ ਅਲਝ ਇੰਨੇ ਅਲਝੇ ਵੇ ਤੇ ਬਾਈ ਲੋਟ ਨਹੀਂ ਆਉਂਦਾ ਤਾਂ। ਹਾਂ ਹਾਂ ਕੱਲੀ ਸਾਹਿਬਾਂ ਨੂੰ ਇਹ ਹੀਰੇ ਨੂੰ ਦੋ ਟਾਈਮ ਪਾਉਣੀ ਆਪਾਂ ਨੇ, ਹੁਣ ਕਿਹੜੇ ਭਜਾਉਣਾ ਭਜਾਉਣਾ ਨਹੀਂ ਹੈ।
ਹੂੰ ਹੁਣ ਸਵੇਰੇ ਸ਼ਾਮ ਕਰ ਲੂੰਗੇ,
ਹਾਂ ਹੀਰੇ ਨੂੰ ਹੀਰੇ ਪੈਣੀ ਪੈਣੀ ਉਹ ਦੋਹੇ ਦੋਨਾਂ ਨੂੰ ਸਵੇਰੇ ਸ਼ਾਮੇ ਇੱਧਰਲੀਆਂ, ਠੀਕ ਆ, ਉਹ ਪੈਣੀ ਆ ਦੁਪਹਿਰ ਨੂੰ ਲੱਗ ਬਸ, ਠੀਕ ਆ।
ਇਹਨਾਂ ਨੂੰ ਉਹ ਕਰ ਦੂੰਗੇ। ਹੂੰ ਸਿਆਦੇ ਤੇ ਸਹਿਬਾ ਨੂੰ ਲੱਗ ਪਾਉਣੀ ਆ, ਮਤਲਬ ਕਿ ਆਹ ਨਹੀਂ ਪਾਉਂਗੇ, ਆਹ ਹੀਰੇ ਨੂੰ ਪਾ ਦੂੰਗੇ
ਹਾਂ ਇਹਦੇ 'ਚ ਬਾਈ ਹਾਂ ਆਹ ਦੇਖੋ ਬਾਈ ਲਿਖਿਆ ਹੋਇਆ, ਉਹ ਵੀ ਦਿੱਤਾ ਪਿਆ ਇਹਦੇ ਪਰ ਵੀ ਦੰਦਾ ਦੁੰਦ ਵੀ ਕਿੱਕਣਾ ਹੁੰਦੇ ਆ ਨਾ, ਦੋ ਸਾਲ ਦੇ ਤੇ ਇੱਕਣਾ, ਤਿੰਨ ਦੇ ਇੱਕਣਾ, ਚਾਰ ਦੇ ਆਏ, ਪੰਜਵੇਂ ਦੇ ਆਏ, ਪੰਜਵੇਂ ਦੇ ਆਹ ਕੱਢ ਨਾ, ਸੱਤਵੇਂ ਦੇ ਆਹ ਕੱਢ ਲੈਂਦੇ ਆ।
ਇੱਕ ਟਾਈਮ।
ਆਹ ਗਿਆਰਾਂ ਸਾਲ ਦਾ, ਆਹ ਬਾਹਰ ਨੂੰ ਦੰਦ ਆ ਗਏ, ਪੰਦਰਾਂ ਸਾਲ ਦਾ, ਆਹ ਵੀਹ ਸਾਲ ਦਾ,
ਇੱਕ ਨਾ ਕੱਢੂੰਗਾ ਫਿਰ ਇਹ ਹੁਣ
ਉਮਰ ਦੇ ਹਿਸਾਬ ਨਾਲ ਦੰਦ ਦੱਸੇ ਪਏ ਆ। ਬਾਕੀ ਆਹ ਦੇਖ ਲਓ ਸਾਰਾ ਇਹਦੇ ਪਰ ਪ੍ਰੋਪਰ ਸਮਝਾਇਆ ਪਿਆ ਬਾਈ ਸਾਰਾ ਹੀ।
ਆਪਣਾ ਸਿਆਦਾ ਹੀ ਹੈ ਨਾ।
ਹੂੰ ਤੇ ਆਹ ਸੰਬ ਸੰਬ ਦਾ ਵੀ ਸਾਰਾ ਕੁਛ। ਚੱਲ ਫਿਰ ਦੇਖਦੇ
ਹੁਣ ਬਈ ਆਪਣੇ ਐ ਗੋਲ ਬਣਾ ਦੇਣਾ।
ਕਰਦੇ ਆ। ਬਾਕੀ ਬਈ ਹੁਣ ਜਾਣਾ ਆਉਣ ਵਾਲਾ ਕੰਮ ਖਤਮ ਹੋਇਆ ਮੇਰਾ, ਹੁਣ ਇਹਦਾ ਭਰੇ ਆ ਹੁਣ ਬਲੌਗ ਵੀ ਡੇਲੀ ਹੁਣ ਆਪਾਂ ਹੈ ਵੀ ਘੋੜਿਆਂ ਪਰ।
ਹੁਣ ਡੇਲੀ ਵਲੋਗ ਪਾਇਆ ਕਰਾਂਗੇ ਬਈ। ਹਾਂਜੀ
ਬਾਕੀ ਹੁਣ ਜਿਹੜੇ ਪ੍ਰਮੋਸ਼ਨ ਵਾਲੇ ਫੋਨ ਕਰਦੇ ਤੇ ਬਾਈ ਸਾਡੀ ਵੀਡੀਓ ਕਰ ਜਾ ਆਹ ਕਰ ਜਾ, ਹੁਣ ਉੱਧਰ ਨੂੰ ਵੀ ਆਪਾਂ ਨੇ ਕੰਮ ਖਿੱਚਣਾ, ਠੀਕ ਆ।
ਹਾਂਜੀ
ਉਹ ਵੀ ਹੁਣ ਕੰਮ ਕਰਨਾ। ਉਹ ਸਾਡੀਆਂ ਮਾਟੂਆਂ ਖਾਣ ਲੱਗੀਆਂ ਵੀਆਂ। ਹਾਂ ਪੰਚਾ ਫਿਰ ਪਾਈਏ ਆਪਾਂ ਫੀਡ ਫੂਡ ਹੁਣ।
ਹਾਂਜੀ ਹਾਂ, ਫੀਡ ਫੂਡ ਪਾ।
ਤੇ ਬਾਕੀ ਬਾਈ ਪੰਚ ਨੇ ਸ਼ਾਦੇ ਨੂੰ ਗਰਮੀ ਗਰਮੀ ਕਰ ਲਿਆ ਇੱਧਰ।
ਗਰਮੀ ਗਰਮੀ ਕੱਢਤਾ ਬਈ, ਅੱਜ ਚਿੱਟਾ ਨਿਕਲਿਆ ਹੋਇਆ ਹੈ ਨਾ। ਬੈਲਟ ਬੁਲਟ ਲਾ ਕੇ,
ਆ ਜਾ ਫਿਰ ਸਾਹਿਬਾਂ ਨੂੰ ਆਪਾਂ ਪਾ ਦਈਏ ਹੁਣ। ਸਾਹਿਬਾਂ ਨੂੰ ਤਾਂ ਜਿੱਦਾਂ ਹੀ ਪਾਇਆ ਵਾ ਨੀਰਾ, ਸਾਹਿਬਾਂ ਨੂੰ ਜਿੱਦਾਂ ਹੀ ਪਾਇਆ ਵਾ ਨੀਰਾ, ਮੁੜ ਕੇ ਤਾਂ ਨਹੀਂ ਪਾਇਆ।
ਬੈਲਟ ਬੁਲਟ ਲਾ ਕੇ ਸਾਫ ਕਰੇ ਹੈ। ਹਾਂ, ਖਾਲੀ ਪੇਟ, ਖਾਲੀ ਪੇਟ ਆ ਬਈ ਹੁਣ।
ਦੇਖ ਲੈ ਤੇਰੇ ਵਾਲਾ ਕੰਮ ਕਰਿਆ ਤਾਂ ਹੁਣ ਤੱਕ ਤੂਤ ਨਹੀਂ ਆਇਆ ਪੰਚ ਲੈ ਮੋਢੇ ਤਾਂ ਅੱਜ ਮਾਲਸ਼ਾਂ ਕਰਾਈਆਂ ਯਾਰ।
ਕਾਹਦਾ
ਮੈਂ ਕਹਿੰਦਾ ਅੰਦਰ ਹੀ ਬੰਨ੍ਹਦੀ ਮੱਛਰ ਤੇ ਹਨਾ, ਹੁਣ ਮੱਛਰ ਹੋ ਜਾਣਾ।
ਦਾਣਾ ਖਿਲਾ ਦੇ, ਫਿਰ ਆਪਾਂ ਨੀਰ ਅੰਦਰ ਖਿਲਾ ਦੂਗੇ ਕਿ ਅੰਦਰ ਬੰਨਣੀ ਬਈ।
ਨਹੀਂ ਨਹੀਂ ਦਾਣਾ ਅੰਦਰ ਹੀ ਪਾ ਦਈਏ ਯਾਰ ਹੁਣ ਗਰਮੀ
ਅੱਜ ਮੇਰੇ ਕੋਲ ਹੀਰਾ ਕਾਬੂ ਨਹੀਂ ਤਾਂ ਆਇਆ। ਮੈਂ ਕਿਹਾ ਹੀਰੇ ਤੇ ਸਿਆਦੇ ਮਤ ਦੋਨੋਂ ਪਰ ਇੱਕ ਅੱਧਾ ਕਾਬੂ ਆ ਗਿਆ, ਮੈਂ ਛੱਡਣਾ ਕੋਈ ਹੈ ਨਹੀਂ।
ਤੇ ਸ਼ਾਬਨ ਲੈ ਗਏ ਤੇ ਉੱਥੇ ਕਿੱਥੇ ਬਾਹਰ ਹੋਣੀ ਟੋਬੇ ਪਰ।
ਤੇ ਸਿਆਦਾ ਕਾਬੂ ਕਰ ਲਿਆ ਮੈਂ ਖੁੱਲੀ ਛੱਡ ਟੋਬੇ ਰੱਸੀ ਕੇ ਬੰਦਾ ਮੈਂ ਲਫਾਫੇ ਡਰਾ ਡਰਾ ਕੇ ਭਜਾਇਆ ਪੂਰਾ ਇਹ।
ਘੰਟਾ ਇੱਕ ਲੱਗਿਆ ਮੈਨੂੰ ਭਜਾਣ ਭਜਾਣ ਪਰ। ਤੁਸੀਂ ਅੱਜ ਸਾਡੇ ਬਾੜੇ 'ਚ ਤੇ ਨਾ, ਸਾਡੇ ਬਾੜੇ 'ਚ ਤੇ ਸਾਡੇ ਬਾੜੇ 'ਚ ਤੇ ਤੁਸੀਂ
ਹੂੰ ਕਿਆ ਕਾਹਦਾ
ਅੱਜ ਸ਼ਾਮ ਨੂੰ।
ਹੁਣ ਨਾ, ਹੁਣ ਤਾਂ ਥੈਰੇਪੀ ਕਰਾ ਕੇ ਆਇਆ ਮੋਢੇ ਦੀ, ਮਾਸ ਪਟਿਆ ਪਿਆ, ਮੋਢਾ ਮੋਢਾ ਸੁੱਜਿਆ ਨਾ ਨਾ ਮੈਂ ਨਹੀਂ ਤਾਂ
ਹਾਂ ਅੱਛਾ, ਮੋਟਰਸਾਈਕਲ ਖੜਾ ਦਾ ਪਲਟੀਨਾ ਤਾਇਆ ਤੂੰ ਉਹ ਆਇਆ ਹੋਣਾ ਕੋਈ ਫਿਰ ਡੈਡੀ ਦਾ ਆੜੀ ਉੜੀ।
ਹੋਰ ਹੋਣਾ ਜੀ। ਆਪਾਂ ਬਈ ਸਾਹਿਬਾਂ ਨੂੰ ਥੋੜ੍ਹਾ ਜਿਹਾ ਉਹ ਐਕਸਟਰਾ ਉਹ ਪਾ ਦਿੰਦੇ ਇਹਨੂੰ ਵੀ ਨਿਰੀ ਮਿਕਸਚਰ ਦੇ ਵਾਂਗੂ ਹੁੰਦਾ ਇਹ, ਇਹ ਡਾਕਟਰ ਲਿਖ ਕੇ ਗਿਆ ਤਾ ਜਿਹਦੇ ਚੈੱਕ ਕਰਾਈ ਤੀ ਆਪਾਂ, ਵਧੀਆ ਰਿਜ਼ਲਟ ਆ ਇਹਦੇ ਵੀ।
ਠੀਕ ਹੈ।
ਥੋੜ੍ਹੇ ਜਿਹਾ ਆਪਾਂ ਫਿਰ ਬੱਚੇ ਵਾਸਤੇ ਵਧੀਆ ਰਹਿੰਦਾ। ਉੱਦਾਂ ਫੀਡ 'ਚ ਸਾਰੇ ਤੱਤ ਹੁੰਦੇ ਹੀ ਆ, ਅਤੇ ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਹਾਂ ਐਕਸਟਰਾ।
ਹਾਂ,
ਇਹਨਾਂ ਨੂੰ ਵੀ ਆਪਾਂ ਨੂੰ ਪਾ ਦੇ ਕਰਨਾ ਥੋੜ੍ਹਾ ਥੋੜ੍ਹਾ, ਠੀਕ ਆ।
ਮੈਂ ਪਾਣਾ ਤਿੰਨਾਂ ਨੂੰ ਪਾਉਂਦਾ ਨੀਰੇ 'ਚ ਥੋੜਾ ਥੋੜਾ
ਆ ਦੇਖ ਲੈ, ਜਦ ਛੱਡ ਕੇ ਖੜ ਗਏ ਨਹੀਂ ਤਾਂ ਵੀ ਦਾਣਾ ਪਾਓ।
ਖਾ ਲੈਣਾ।
ਗੁਲਾਬੀ ਹੋਇਆ ਪਿਆ, ਦੇਖ ਤਾਂ ਦੇਖ ਤਾਂ ਗੁਲਾਬੀ ਕੱਢਿਆ ਪਿਆ ਪੰਚ ਨੇ।
ਗੁਲਾਬੀ ਤਾਂ ਹੋਣਾ ਹੀ ਤਾਂ, ਪਹਿਲਾਂ ਮੈਂ ਸਾਫ਼ ਕਰਿਆ, ਮੈਂ ਚੱਲ ਗਰਮੀ ਤੋਂ ਭਿੱਜ ਗਿਆ ਨਾ ਤਾਂ ਵੀ ਸਾਫ਼ ਹੋ ਜਾਣਾ, ਗੁਲਾਬੀ ਨਿਕਲੇ ਨਾ ਹੋਰ ਹੋਰ ਚਿੱਟਾ ਨਿਕਲੇ ਨਾ।
ਹੂੰ ਹੂੰ
ਫਿਰ ਤਾਂ ਕਰਕੇ ਪਹਿਲਾਂ ਕੱਪੜਾ ਕੁੱਪੜਾ ਫੇਰ ਕੇ ਲੈ ਕੇ ਗਏ ਆਪਾਂ ਆਪਣੀ ਗੱਡੀ 'ਤੇ।
ਠੀਕ ਆ। ਉਹ ਰੱਸਾ ਕਿੱਥੇ ਆ ਸਾਹਿਬਾਂ ਵਾਲਾ?
ਲੋਕਲ ਆ ਉਹਦੇ ਪਾਸ ਹੈ ਹੀਰੇ ਦੇ।
ਹਾਂ ਹਾਂ ਉਹ ਤਾਂ ਕਿੱਥੇ ਆ?
ਇੱਕ ਆ ਪਿਆ ਦੂਆ ਬੜਾ ਰਸਾ ਲੈ ਲੈ, ਆ ਪਿਆ ਇੱਧਰ
ਇੱਥੇ ਉਹਨੂੰ ਇੱਥੇ ਨੂੰ ਕੱਢ ਕੇ ਉੱਥੇ ਲੈ ਚੱਲ, ਮੈਂ ਆ ਗਿਆ ਸਾਹਿਬ ਨੂੰ ਛੱਡਣ।
ਲੋਕਲ ਰਸੇ ਨੂੰ
ਹਾਂ ਉੱਥੇ ਬੰਦ ਹੋ।
ਕੱਢਦੇ ਬਈ। ਸਹਿਵਾ ਆ ਗਈ ਬਾਈ, ਇਹ ਵੀ ਪੂਰੀ ਮਸਤੀ 'ਚ ਰਹਿੰਦੀ ਆ ਹੁਣ, ਸ਼ਾਇਦ ਨੂੰ ਹਾਕਾ ਮਾਰਦੀ ਹੁੰਦੀ ਆ।
ਇਹ ਤਾਂ ਸ਼ਹਿਰ ਦਾ ਸ਼ਹਿਰ ਹੀ ਆ।
ਸਹਿਵਾ ਸਹਿਵਾ ਹੀ ਆ, ਸ਼ਾਦਾ ਸ਼ਾਦਾ ਹੀ ਆ। ਉਹਦੇ ਉਧਰ ਕਿਆ ਕਰਦਾ ਹੀਰੇ ਨੇ ਕੰਡਿਆਲਾ ਪਵਾਇਆ ਮੇਰੇ ਤੇ ਅੱਜ। ਹੀਰਾ ਕਹਿੰਦਾ ਮੈਂ ਪਾਉਣਾ ਹੀ ਨਹੀਂ ਤੇ ਤੇ
ਉਹ ਖੜਾ ਹੋਇਆ ਠੀਕ ਹੈ
ਮੈਨੂੰ ਜਦ ਮੈਂ ਹੀਰਾ ਬਾਹਰ ਕੱਢ ਲਿਆ, ਮੈਨੂੰ ਹਾਕਾ ਮਾਰੇ ਬਾਈ ਹੀਰਾ ਵੀ ਮੈਨੂੰ ਵੀ ਲੈ ਜਾ ਅੰਦਰ ਤੇ ਆ ਕੇ।
ਹਾਂ ਕੌਣ ਠੀਕ ਆ।
ਹਾਂ ਦੋਨਾਂ ਨੂੰ ਇਕੱਠੇ ਤਾਂ ਨਹੀਂ ਕੱਢ ਸਕਦਾ।
ਆਹ ਦੇਖ ਕਿਆ ਲੱਛਣ ਕਰਦੇ, ਦੇਖੀ ਦੇਖੀ ਲੈ।
ਦੇਖੀ ਦੇਖੀ
ਅਰੇ ਕੱਲ੍ਹ ਨੂੰ ਪੈਰ ਪੂਰਾ ਚੰਗੀ ਤਰ੍ਹਾਂ ਨਲਾ ਕੇ ਇਹਨੂੰ।
ਮੈਂ ਕਰੇ ਸਾਫ ਰੋਜ਼ ਕਰਦਾ ਪੈਰ ਤਾਂ ਵੀ ਬਈ, ਪੈਰ ਤਾਂ ਸਾਫ ਕਰਨੇ ਚਾਹੀਦੇ ਆ, ਬਾਕੀ ਹੋਰ ਚਾਹੇ।
ਆਹੋ ਪੈਰ ਤਾਂ ਕਰਦਾ ਪਰ ਨਲਾਉਣੀ ਇਹਨੂੰ ਪੈਰਾਂ ਦਾ। ਹੁਣ ਬਰਸਾਤ ਦਾ ਟਾਈਮ ਹੈ ਨਾ, ਕੀੜਿਆਂ ਦਾ ਡਰ
ਹਾਂ ਮੈਂ ਥਿਆ ਤੇ ਉਹ ਫੇਰਿਆ ਤਿੱਖਾ ਜਿਹਾ ਪੈਰ 'ਚ ਤਿੱਖਾ ਜਿਹਾ ਫੇਰ ਦਿੰਦਾ ਯਾਰ, ਤਿੱਖਾ ਨਹੀਂ ਹੋਇਆ ਪਿਆ ਉਹ, ਤਾਂ ਕਰਕੇ ਜ਼ਿਆਦਾ ਨਹੀਂ ਕੱਢਦਾ ਚਰਬੀ ਜਿਹੀ ਉਹਦੀ।
ਪੈਰਾਂ 'ਚ। ਉਹ ਕਰਾ ਕੇ ਲਿਆਉਂਦੇ ਉਹਨੂੰ ਕੱਲ੍ਹ ਨੂੰ ਕਰਾ ਕੇ ਲਿਆਉਂਦੇ ਉਹਨੂੰ। ਕੱਲ੍ਹ ਨੂੰ ਉਹੀ ਕੰਮ ਕਰਦੇ ਆ।
ਹਾਂ
ਕੱਲ੍ਹ ਨੂੰ ਇੱਕ ਤਾਂ ਸਮਾਨ ਲਿਆਂਦਾ ਧਾਨਾਂ 'ਚ ਪਾਉਣ ਨੂੰ ਥੋੜ੍ਹਾ ਜਿਹਾ ਕਣਕ ਜਿਹੀ ਦਿਖਾਉਂਦੇ।
ਅਸੀਂ ਪਾਣਾ ਕੱਲ੍ਹ ਯੂਰੀਆ
ਉਹਨੂੰ ਕਿਹਾ ਮੈਂ ਤੂੰ ਗੱਲ ਕਰਾਇਆ ਮੈਂ ਕਿਹਾ ਉੱਥੇ ਲੈ ਆਈ ਯੂਰੀਆ, ਮਿਲਦਾ ਨਹੀਂ ਕਹਿੰਦਾ ਉਰੇ, ਉੱਥੇ ਚੱਕ ਲਿਆਇਓ ਕਹਿੰਦਾ।
ਨਹੀਂ ਲੈ ਕੇ ਤਾਂ ਅਸੀਂ ਕੱਲ੍ਹ ਵੀ ਚੱਕ ਲੈ ਕੇ ਆਉਣਾ ਸਵੇਰੇ ਬਾਪੂ ਕਹਿੰਦਾ ਇਹਨਾਂ ਨੂੰ ਟਾਈਮ ਮਿਲਦਾ।
ਜੇ ਉਰੇ ਮਿਲ ਗਿਆ ਤਾਂ ਉਰੇ ਤੇ ਮੈਂ ਲੈ ਲਿਓ, ਨਹੀਂ ਉੱਥੇ ਤੇ ਲਿਆ ਚਮਕੌਰ, ਉਰੇ ਕਹਿੰਦਾ ਹੈ ਨਹੀਂ।
ਹਾਂ ਉੱਥੇ ਹੀ ਲੈਣਾ ਨਹੀਂ ਉਰੇ ਹੈਗਾ, ਇਹ ਚੱਕਣੇ ਨਹੀਂ ਜਾਂਦੇ।
ਚੱਲ ਕੱਲ੍ਹ ਨੂੰ ਦੇ ਆਈਂ।
ਜਦ ਤੇ ਮਿਲ ਗਿਆ ਤਾਂ ਵੀ ਠੀਕ, ਨਹੀਂ ਇੱਥੇ ਲੈ ਜਾਣਾ।
ਆਹੋ ਕੱਲ੍ਹ ਨੂੰ ਐਂ ਕਰ ਲਿਓ।
ਹਾਂ।
ਅਤੇ ਚਲੋ ਬਾਕੀ ਠੀਕ ਆ ਬਾਈ, ਮਿਲਦੇ ਕਿਸੇ ਹੋਰ ਨਾਲ। ਸਤਿ ਸ਼੍ਰੀ ਅਕਾਲ।